ਕੀ ਨਾਮ ਤੁਹਾਡਾ ਪਾਇਲਤ ਸਿੰਘ ਜੀ ਤੁਹਾਡੇ ਪਰਿਵਾਰ ਦੇ ਵਿੱਚ ਧੀ ਆਈ ਹੈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਕਿ ਭਾਈ ਸਾਹਿਬ ਭਾਈ ਮਨਪ੍ਰੀਤ ਸਿੰਘ ਜੀ ਦੇ ਰਾਤ ਸਬਰਾਵਾਦ ਦੇ ਸਾਥੀ ਹੈ ਇਹਦੇ ਕਰ ਮਾਲਕ ਨੇ ਬਖਸ਼ਿਸ਼ ਕੀਤੀ ਹੈ ਕਿਉਂਕਿ ਦੂਜੀ ਵੀ ਧੀ ਆਈ ਹੈ ਕਿਉਂਕਿ ਬਾਣੀ ਦਾ ਪਰਮਾਨੰਦਿ ਅਸੋਕੇ ਮੰਦਾ ਅਕੀ ਇੱਜ਼ਤ ਜਮਾ ਰਹਾ ਜਾਨ ਕਿਉਂਕਿ ਧੀਆ ਵੀ ਅੱਜਕਲ ਮੁੰਡਿਆਂ ਨਾਲ ਕੱਟਰੀ ਹੁੰਦੀਆਂ ਕਿਉਂਕਿ ਧੀਆ ਜਿਹੜੀ ਆਪਣੇ ਇਲਾਕੇ ਦੀ ਸ਼ਾਨ ਹਨ ਕਿਉਂਕਿ ਮਾਲਕ ਨੇ ਬਖਸ਼ ਕੀਤੀ ਹੈ ਭਾਈ ਮਨਪ੍ਰੀਤ ਸਿੰਘ ਦੀ ਤੀ ਹੋਈ ਤੇ ਸਾਰੇ ਸਾਥੀਆਂ ਨੇ ਭਾਈ ਮੇਜਰ ਸਿੰਘ ਜੀ ਦੇ ਹੱਥ ਗ੍ਰਾਂਤੀ ਸਰ ਇੱਥੇ ਆ ਸਾਡੇ ਤੇ ਸਾਰੇ ਨੇ ਭਾਈ ਬਹੁਤ ਬਹੁਤ ਖੁਸ਼ੀਆਂ ਮਨਾਈਆਂ ਨੇ ਜਿਸ ਦਿਨ ਲੜਕੀ ਕਰਿਆਈ ਉਦੋਂ ਵੀ ਢੋਲ ਵਾਜਿਆਂ ਨਾਲ ਕਰੇ ਕੁੜੀ ਲੈ ਕੇ ਆ ਕਰੇ ਸੀ ਬਹੁਤ ਤੇ ਮੈਂ ਕਹਿਣਾ ਚਾਹੁੰਦਾ ਹਾਂ ਕਿ ਕਿਉਂਕਿ ਤੀਆਂ ਸਭ ਤੋਂ ਵੱਧ ਤਿਆਰੀਆਂ ਹੁੰਦੀਆਂ ਨੇ ਕਿਉਂਕਿ ਤੀਆਂ ਆਪਣੇ ਇਲਾਕੇ ਦੀ ਸ਼ਾਨ ਹਨ ਕਿੰਨੇ ਅੱਜ ਕੱਲ੍ਹ ਤੀਆਂ ਜੱਗ ਬਣਦੀਆਂ ਨੇ ਕਿੰਨੀ ਲੋਕੜੀਆਂ ਕਰਨ ਸਰਕਾਰੀ ਕਰਦੀਆਂ ਨੇ ਕਿਉਂਕਿ ਤੀਆਂ ਕਿਸੇ ਨੂੰ ਘੱਟ ਨਹੀਂ ਹਨ ਤੇ ਮੈਂ ਹੀ ਕਹਿਣਾ ਚਾਹੁੰਦਾ ਹਾਂ ਕਿ ਸੋ ਕੋ ਮੰਦਾ ਕਿਰਤ ਜਮਾ ਰਜਾਣ ਆਏ ਤਾਂ ਵੀ ਖੁਸ਼ੀਆਂ ਮਨਾ ਜੇ ਆਪਾਂ ਮੁੰਡੇ ਹੋਏ ਤੇ ਲੋੜੀਆਂ ਮਨਾਉਂਦੇ ਆ ਨਾ ਈਆਂ ਜਦੋਂ ਆਪਣੇ ਘਰਾਂ ਬਚਾਉਂਦੀ ਆਪਾਂ ਵੀ ਲੋੜੀਆਂ ਮਨਾਓ ਖੁਸ਼ੀਆਂ ਮਨਾਏ ਮਨਪ੍ਰੀਤ ਸਿੰਘ ਨੇ ਕਹਿ ਕੇ ਦਿਖਾਇਆ ਹੈ ਜਦੋਂ ਲੜਕੀ ਘਰੇ ਆਈ ਇਹਨਾਂ ਦੇ ਬਹੁਤ ਢੋਲ ਵਾਜਿਆਂ ਨਾਲੇ ਕਰੇ ਲੈ ਕੇ ਆਏ ਨੇ ਇਹਨਾਂ ਮੈਂ ਕਹਿਣਾ ਚਾਹੁੰਦਾ ਹਾਂ ਕਿ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਜੀ ਕੀ ਫਤਿਹ ਜਰਾਂ ਸਭ ਤੁਹਾਨੂੰ ਬੋਲਾਈਂ ਬਾਂਜੀ ਸਾਨੂੰ ਬਹੁਤ ਬਹੁਤ ਦੁਬਲਾ ਜੀ ਅਸੀਂ ਕੀ ਕਹਿਣਾ ਤੁਹਾਨੂੰ ਤੁਹਾਡੇ ਠੀਕ ਮੈਂ ਤਾਂ ਇਹ ਕਹਿਣਾ ਚਾਹੁੰਦਾ ਹਾਂ ਕਿ ਵਾਹਿਗੁਰੂ ਜੀ ਨੇ ਮੇਰੀ ਥੋੜੀ ਦੁਬਾਰਾ ਫੇਰ ਭਰੀ ਪਹਿਲਾਂ ਜੋ ਕਿ 13 ਸਾਲ ਦੀ ਹੋ ਚੁੱਕੀ ਹੈ ਉਸ ਤੋਂ ਬਾਅਦ ਫਿਰ ਮਹਾਰਾਜ ਨੇ ਸਾਡੀ ਬਹੁਤ ਬਹੁਤ ਸਾਡੀ ਕਿਰਪਾ ਕੀਤੀ ਜੋ ਕਿ ਨੂੰ ਦੂਸਰੀ ਵਾਰੀ ਧੀ ਦੀ ਦਾ ਬਕਸ਼ਿਸ਼ ਹੋਈ ਕਿਉਂਕਿ ਅੱਜ ਕੱਲ ਦੇ ਸਮੇਂ ਵਿੱਚ ਜੇ ਤੁਸੀਂ ਸੋਚੀਏ ਕਿ ਸਮਾਜ ਚਾਹੁੰਦਾ ਵੀ ਪੁੱਤ ਲੱਤੀ ਆ ਤੇ ਦੂਸਰਾ ਮੁੰਡਾ ਹੋਵੇ ਸਾਡੇ ਘਰ ਗਾਂ ਦੀ ਅੰਨ ਸਾਡੀ ਵਧੇ ਪਰ ਅਸੀਂ ਕਦੇ ਇਹ ਨਹੀਂ ਸੋਚਿਆ ਸੀਗਾ ਮਹਾਰਾਜ ਜੀ ਤੇ ਅਰਦਾਸ ਕੀਤੀ ਮੈਂ ਸਾਡੇ ਘਰ ਜੋ ਵੀ ਜੀ ਆਵੇਗਾ ਅਸੀਂ ਉਹ ਪੂਰਾ ਤੇ ਪੂਰਾ ਸਤਿਕਾਰ ਕਰਾਂਗੇ ਸੋ ਵਾਹਿਗੁਰੂ ਜੀ ਨੇ ਬਹੁਤ ਖੁਸ਼ਕਤਾ ਕੀਤੀ 13 ਸਾਲ ਬਾਅਦ ਮੇਰੇ ਘਰ ਦੁਬਾਰਾ ਸੇ ਧੀ ਦੀ ਦਾਤ ਬਖਸ਼ਿਸ਼ੇ ਹੋਈ ਹੈ ਸੋ ਮੈਂ ਪ੍ਰਮਾਤਮਾ ਜੀ ਬਹੁਤ ਬਹੁਤ ਸ਼ੁਕਰਾਨਾ ਕਰਦਾ ਹਾਂ ਸੋ ਸਾਰੀਆਂ ਸੰਗਤਾਂ ਦਾ ਜਿਨ੍ਹਾਂ ਨੇ ਵੀ ਨੂੰ ਵਧਾਈਆਂ ਦਿੱਤੀਆਂ ਨੇ ਮੈਂ ਸਾਰੇ ਦਾ ਸਤਿਕਾਰ ਕਰਦਾ ਹਾਂ ਸੋ ਵਾਹਿਗੁਰੂ ਜੀ ਸਾਰਿਆਂ ਨੂੰ ਮਿਹਰਾਂ ਪਰਪਰਪੇ ਖੁਸ਼ੀਆਂ ਦਾ ਬਖਸ਼ਿਸ਼ੇ ਦੇਣ ਸੋ ਧੀਆ ਦਾ ਬਹੁਤ ਬਹੁਤ ਸਤਿਕਾਰ ਕਰੋ ਜੋ ਕਿ ਅੱਜ ਕੱਲ੍ਹ ਜਿਵੇਂ ਦੇਸ ਦਾ ਸਮਾਜ ਦੇ ਵਿੱਚ ਬਹੁਤ ਕੁਸ਼ਤੀਆਂ ਦੇ ਨਾਲ ਹੋ ਵੀ ਰਿਹਾ ਹੈ ਉਹਨੂੰ ਤੇ ਇਹਨੂੰ ਬੱਤ ਬੱਦੋ ਪੜਾਉਣਾ ਲਖਾਉਣਾ ਚਾਹੀਦਾ ਹੈ ਤੇ ਜੋ ਕਿ ਉਹਨਾਂ ਮਾਤਾ ਪਿਤਾ ਦਾ ਗਾਂਹ ਜਾ ਕੇ ਮਾਣ ਸਤਿਕਾਰ ਵਧਾਉਣ ਜਿੰਮੇ ਮਨਵੀ ਸਵਾਲ ਕੇ ਟੋਲੰਬੇ ਸਮੇਂ ਬਾਦ ਦੂਸਰੀ ਵੀ ਹੋਈ ਮਨ ਦੇ ਵਿੱਚ ਫਿਰ ਵੀ ਗੱਤੀ ਦੇ ਵਿੱਚ ਆਉਂਦਾ ਹੈ ਕਿ ਵੰਸ਼ ਵਧਾਉਣ ਲਈ ਸਾਨੂੰ ਪੁੱਤਰੀ ਜਰੂਰ ਦੇਜੋ ਸਮਾਜ ਦੀ ਸੋਚ ਬਣੀ ਦੀਏ ਲੋਕਾਂ ਦੀ ਬਹੁਤ ਲੋਕਾਂ ਦੇਖੋ ਜੀ ਇਹ ਸਮਾਜ ਦੀ ਸੋਚ ਆ ਵੀ ਸਾਡੇ ਘਰ ਦੇ ਵਿੱਚ ਪੁੱਤਰਾ ਵੀ ਪਰ ਅਸੀਂ ਕਦੇ ਇਹ ਨਹੀਂ ਸੋਚਿਆ ਸੀਗਾ ਮੇਰੀ ਵਾਈਫ ਨੇ ਵੀ ਮੈਨੂੰ ਇਹੀ ਗੱਲ ਕਹੀ ਹੁੰਗੀ ਕਿ ਮਹਾਰਾਜ ਸਾਨੂੰ ਇੱਕ ਜੀਵ ਜ਼ਰੂਰ ਦੇ ਦੀ ਜੋ ਕਿ ਸਾਡੇ ਘਰ ਦੇ ਵਿੱਚ ਆਵੇ ਸਾਡੇ ਘਰ ਖੁਸ਼ੀਆਂ ਪਰਵਾਤੇ ਵਾਧੇ ਹੋਣ ਪਰ ਅਸੀਂ ਤਾਂ ਪਰਮਾਤਮਾ ਦੇ ਅੱਗੇ ਹੀ ਬੇਨਤੀ ਕੀਤੀ ਸੀ ਮਹਾਰਾਜ ਜੀ ਜੋ ਵੀ ਜੀਵ ਮੇਰੇ ਘਰ ਦੇ ਵਿੱਚ ਆਵੇਗਾ ਸਾਨੂੰ ਉਹੀ ਆ ਜੇ ਉਸ ਖੁਸ਼ ਨੀਗਾ ਜੋ ਪਰਮਾਤਮਾ ਸਾਡੀ ਦੁਬਾਰਾ ਝੋਲੀ ਫੇਰ ਦੁਬਾਰਾ ਭਾਜੀ ਤੇ ਮੇਰੇ ਰਿਸ਼ਤੇਦਾਰ ਹੁੰਦੇ ਨੇ ਅਰੇ ਤੇ ਫੋਨ ਆਏ ਹੋਣਗੇ ਤੁਹਾਨੂੰ ਰਿਸ਼ਤੇਦਾਰਾਂ ਨੇ ਤਾਂ ਮੈਨੂੰ ਬਹੁਤ ਫੋਨ ਆਨੇ ਕਹਿੰਦੇ ਜੀ ਤੁਸੀਂ ਚਲੋ ਅਗੇ ਚਾਂਸ ਦਿੱਤਾ ਸੀਗਾ ਤੁਹਾਨੂੰ ਕਿਥੇ ਡਾਕਟਰ ਦੀ ਸਲਾਹ ਲੈ ਲੈਣੀ ਚਾਹੀਦੀ ਸੀਗੀ ਤੁਹਾਨੂੰ ਦਵਾਈ ਖਾਣੀ ਚਾਹੀਦੀ ਸੀਗਾ ਤੁਹਾਡੇ ਕੋਲ ਪੁੱਤ ਆਵੇ ਫਿਰ ਮੈਂ ਉਹਨਾਂ ਨੂੰ ਇਹ ਗੱਲ ਕਹੀ ਮੈਂ ਕਹਿੰਦਾ ਜੇ ਮੈਂ ਇਹੇ ਆਪਣੇ ਮਨ ਦੇ ਵਿੱਚ ਭਾਵਨਾ ਰੱਖ ਲਵਾਂ ਮੇਰੇ ਕੋਲ ਪੁੱਤ ਆਵੇ ਹਨਾ ਪਰ ਨਹੀਂ ਪਰ ਇਹ ਤਾਂ ਪ੍ਰਮਾਤਮਾ ਦੇ ਅੱਗੇ ਅਰਦਾਸ ਕੀਤੀ ਮਾਰ ਮੇਰੇ ਘਰ ਦੇ ਵਿੱਚ ਜੀ ਆਵੇ ਚਾਹੇ ਬੇਟੀ ਹੋਵੇ ਜਾਂ ਪੁੱਤਰ ਹੋਵੇ ਪਰ ਸਾਨੂੰ ਕਿ ਜੀ ਜ਼ਰੂਰ ਜ਼ਰੂਰ ਤਾਂ ਪਰ ਹੁਣ ਮੇਰੇ ਘਰ ਦੋ 3 ਮੈਂ ਜੋਤੀ ਦੂਸਰੀ ਜਪ ਕੀ ਤਕੌਰ ਆਈਆ ਅਸੀਂ ਉਹਦਾ ਬੜੀ ਮਾਨ ਸਤਗੜ ਢੋਲ ਜਾ ਕੇ ਘਰ ਦੇ ਵਿੱਚੋਂ 3 ਨੂੰ ਨੇ ਘੱਟ ਲੈ ਕੇ ਆਂਦਾ ਤੋਂ ਮੈਂ ਸਾਰਿਆਂ ਦਾ ਬਹੁਤ ਉਹ ਤਨਭਾਗ ਵਾਹਿਗੁਰੂ ਜੀ ਦਾ ਖਲਸਾ ਵਾਹਿਗੁਰੂ ਜੀ ਕੀ